ਚੈਨਲ ਦੇਖ ਰਹੀਆਂ ਸਮੁੱਚੀਆਂ ਸੰਗਤਾਂ ਨੂੰ ਦਾਸ ਗੁਰਮੁਖ ਸਿੰਘ ਭੋਜੋ ਮਾਜਰੀ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਜਿੱਥੈ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋ ਵਾਰ। ਸੋ ਸਾਧ ਸੰਗਤ ਜੀ, ਅੱਜ ਅਸੀਂ ਐਸੇ ਹੀ ਗੁਰ ਅਸਥਾਨ ਵਿਖੇ ਪਹੁੰਚੇ ਹਾਂ ਜੋ ਕਿ ਰਿਆਸਤੀ ਸ਼ਹਿਰ ਨਾਭਾ ਦੇ ਨੇੜੇ ਪਿੰਡ ਛੀਂਟਾਵਾਲਾ, ਜਿਸ ਦਾ ਪੁਰਾਤਨ ਨਾਮ ਮਨਸੂਰਪੁਰਾ ਦੱਸਿਆ ਜਾਂਦਾ ਹੈ, ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੀ ਮਾਲਵਾ ਫੇਰੀ ਦੇ ਦੌਰਾਨ 17 ਦਿਨ ਇੱਕ ਚੁਬਾਰੇ ਦੇ ਵਿੱਚ ਰਹੇ ਅਤੇ ਇਸ ਸਥਾਨ ਤੇ ਦੱਸਿਆ ਜਾਂਦਾ ਹੈ ਕਿ ਜਿਸ ਚੁਬਾਰੇ ਵਿੱਚ 17 ਦਿਨ ਰਹੇ ਔਰ ਉੱਥੇ ਦੀ ਚੁਗਾਠ ਅਤੇ ਹੋਰ ਇਤਿਹਾਸ ਬਾਰੇ ਸਾਡੇ ਨਾਲ ਹਾਜ਼ਰ ਨੇ ਭਾਈ ਸਾਹਿਬ ਭਾਈ ਰਮਨਦੀਪ ਸਿੰਘ ਜੀ, ਜੋ ਕਿ ਇੱਥੇ ਹਜ਼ੂਰੀ ਕਥਾਵਾਚਕ ਦੀਆਂ ਸੇਵਾਵਾਂ ਨਿਭਾ ਰਹੇ ਨੇ। ਗੱਲਬਾਤ ਕਰਾਂਗੇ ਜੀ। ਬਾਬਾ ਜੀ, ਸਵਾਗਤ ਹੈ ਚੈਨਲ ਤੇ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹੀ ਦਰਸ਼ਕਾਂ ਨਾਲ ਤੁਸੀਂ ਇੱਥੋਂ ਦੇ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰਨ ਦੀ ਕਿਰਪਾਲਤਾ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਭਾਈ ਬੇਨਤੀ ਹੈ, ਇਸ ਸਥਾਨ ਦੇ ਉੱਪਰ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ 17 ਦਿਨ ਰਹੇ ਸਨ ਤੇ ਜਿਸ ਜਗ੍ਹਾ ਦੇ ਉੱਪਰ ਮਹਾਰਾਜ ਰਹੇ ਸਨ, ਉੱਥੇ ਉਸ ਪਰਿਵਾਰ, ਖੱਤਰੀ ਪਰਿਵਾਰ ਸੀ ਭਾਈ ਚੰਨਣ ਮੱਲ ਜੀ ਦਾ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਗੁਰੂ ਸਾਹਿਬ ਜੀ ਨੇ 17 ਦਿਨ ਰੁਕਣਾ ਕੀਤਾ ਸੀ। ਤੇ ਜਿਸ ਵਕਤ ਗੁਰੂ ਸਾਹਿਬ ਜੀ ਰੁਕੇ ਸਨ ਤੇ ਪਰਿਵਾਰ ਦੇ ਗ੍ਰਹਿ ਵਿਖੇ ਪੁੱਤਰ ਨੇ ਜਨਮ ਲਿਆ ਸੀ, ਤਾਂ ਪਰਿਵਾਰ ਨੂੰ ਬੜੀ ਖੁਸ਼ੀ ਹੋਈ ਤੇ ਸਾਰੇ ਪਰਿਵਾਰ ਦੇ ਵੱਲੋਂ ਬ੍ਰਹਮ ਭੋਜ ਕੀਤਾ ਗਿਆ। ਸਾਰੇ ਨਗਰ ਨੂੰ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਜੋ ਸੱਦਾ ਦਿੱਤਾ ਗਿਆ, ਤਾਂ ਉਸ ਵਕਤ ਦੇ ਕੁਝ ਬ੍ਰਾਹਮਣ ਸਨ ਜਿਨ੍ਹਾਂ ਨੇ ਸੂਤਕ ਦੇ ਵਹਿਮ ਭਰਮ ਦੇ ਵਿੱਚੋਂ ਇਹ ਗੱਲ ਕੀਤੀ ਵੀ ਇਹ ਪਰਿਵਾਰ ਦੇ ਵਿੱਚ ਬੱਚੇ ਨੇ ਜਨਮ ਲਿਆ ਹੈ ਜੋ ਸੂਤਕ ਹੈ, ਕਿਉਂਕਿ ਹਿੰਦੂ ਰਹਿ ਰੀਤੀ ਮੁਤਾਬਕ ਇਹ ਮੰਨਿਆ ਜਾਂਦਾ ਹੈ ਤੇ ਜਨਮ ਤੇ ਮੌਤ ਤੋਂ 15 ਦਿਨ ਬਾਅਦ ਵਿੱਚ ਘਰ ਦੇ ਵਿੱਚ ਸੂਤਕ ਮੰਨਿਆ ਜਾਂਦਾ ਹੈ। ਸੋ ਉਸ ਰੀਤੀ ਮੁਤਾਬਕ ਬ੍ਰਾਹਮਣਾਂ ਨੇ ਪ੍ਰਸ਼ਾਦਾ ਛਕਣ ਤੋਂ ਨਾਂਹ ਕੀਤੀ ਸੀ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਸ ਵਕਤ ਦੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢਦਿਆਂ ਹੋਇਆਂ ਪਾਵਨ ਗੁਰਬਾਣੀ ਦਾ ਸ਼ਬਦ ਆਸਾ ਦੀ ਵਾਰ ਦੇ ਵਿੱਚ ਜੋ ਸੁਸ਼ੋਭਿਤ ਹੈ, ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਇਹ ਸ਼ਬਦ ਉਚਾਰਨ ਕੀਤਾ ਸੀ ਤੇ ਨਾਲ ਹੀ ਮਹਾਰਾਜ ਨੇ ਸਮਝਾਇਆ ਵੀ ਬੰਦਿਆ, ਅਸਲ ਸੂਤਕ ਕੀ ਹੈ? ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਧਨ ਪਰ ਤ੍ਰੈ ਰੂਪ। ਬੰਦੇ ਦੀਆਂ ਬੁਰਾਈਆਂ ਨੂੰ ਸਭ ਤੋਂ ਵੱਡਾ ਸੂਤਕ ਆਖ ਕੇ ਮਹਾਰਾਜ ਜੀ ਨੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਸੀ। ਇਸ ਸਥਾਨ ਦੇ ਉੱਪਰ ਗੁਰੂ ਨਾਨਕ ਦੇਵ ਮਹਾਰਾਜ ਜੀ 17 ਦਿਨ ਰੁਕੇ ਸਨ।
ਜੀ।
ਹੋਰ ਜਿਹੜੇ ਇੱਥੇ ਗੁਰੂ ਸਾਹਿਬ ਦੀਆਂ ਖੜਾਵਾਂ ਸੀ, ਉਹ ਪਰਿਵਾਰ ਨੂੰ ਕਿਸ ਤਰ੍ਹਾਂ ਦੇ ਕੇ ਗਏ ਆ?
ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ 17 ਦਿਨ ਰੁਕੇ ਸਨ ਤੇ ਜੋ ਮਹਾਰਾਜ ਦੀਆਂ ਖੜਾਵਾਂ ਸਨ, ਗੁਰੂ ਸਾਹਿਬ ਜੀ ਨੇ ਉਹ ਪਰਿਵਾਰ ਨੂੰ ਦਿੱਤੀਆਂ ਸਨ ਤੇ ਪਰਿਵਾਰ ਉਸ ਖੜਾਵਾਂ ਨੂੰ ਆਪਣੇ ਕੋਲ ਹੀ ਰੱਖਦਾ ਹੈ ਤੇ ਲੰਮੇ ਸਮੇਂ ਤੋਂ ਖੜਾਵਾਂ ਦੀ ਸੇਵਾ ਕਰਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਉਦੋਂ ਤਕਰੀਬਨ 2 ਮਹੀਨੇ ਵਾਸਤੇ ਪਰਿਵਾਰ ਦੇ ਵੱਲੋਂ ਖੜਾਵਾਂ ਗੁਰੂ ਘਰ ਵਿੱਚ ਸ਼ੋਭਿਤ ਕੀਤੀਆਂ ਜਾਂਦੀਆਂ ਹਨ, ਤਾਂ ਜੋ ਵੱਧ ਤੋਂ ਵੱਧ ਸੰਗਤਾਂ ਖੜਾਵਾਂ ਦੇ ਦਰਸ਼ਨ ਕਰ ਸਕਣ।
ਹੋਰ ਕਿਹੜੀਆਂ ਕਿਹੜੀਆਂ ਨਿਸ਼ਾਨੀਆਂ ਨੇ ਇੱਥੇ ਗੁਰੂ ਸਾਹਿਬ ਦੀਆਂ ਜੀ?
ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਸ ਚੁਬਾਰੇ ਦੇ ਵਿੱਚ ਰੁਕੇ ਸਨ, ਉਸ ਚੁਬਾਰੇ ਦੀ ਚੁਗਾਠ ਦਰਵਾਜ਼ਾ ਅੱਜ ਵੀ ਦਰਬਾਰ ਸਾਹਿਬ ਜੀ ਦੇ ਅੰਦਰ ਸ਼ੋਭਿਤ ਹੈ, ਜੋ ਤਕਰੀਬਨ ਅੱਜ ਤੋਂ 6 ਸਦੀਆਂ ਪੁਰਾਣਾ ਹੈ ਤੇ 6 ਸਦੀਆਂ ਪੁਰਾਣੀਆਂ ਹੀ ਖੜਾਵਾਂ ਗੁਰੂ ਸਾਹਿਬ ਦੀਆਂ ਹਨ, ਜੋ ਸੰਗਤਾਂ ਅੱਜ ਵੀ ਬਹੁਤ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਦੀਆਂ ਹਨ।
ਬਾਬਾ ਜੀ, ਇੱਕ ਜਾਣਕਾਰੀ ਸਾਂਝੀ ਕਰੋ ਕਿ ਹੋਰ ਇੱਥੇ ਕਿਹੜੇ ਕਿਹੜੇ ਮਤਲਬ ਧਾਰਮਿਕ ਦਿਹਾੜੇ ਮਨਾਏ ਜਾਂਦੇ ਨੇ?
ਇਸ ਸਥਾਨ ਦੇ ਉੱਪਰ ਜੋ ਕਾਰ ਸੇਵਾ ਸੰਪਰਦਾ ਦਿੱਲੀ ਵਾਲੇ ਮਹਾਂਪੁਰਸ਼ਾਂ ਦੀ ਸੇਵਾ ਚੱਲਦੀ ਹੈ, ਉਹਨਾਂ ਦੇ ਮੁਤਾਬਕ ਹਰ ਇੱਕ ਪੂਰਨਮਾਸ਼ੀ ਨੂੰ ਜੋ ਭਾਰੀ ਜੋੜ ਮੇਲਾ ਲੱਗਦਾ ਹੈ, ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਦੀਵਾਨ ਸਜਦੇ ਹਨ, ਤਨੋਂ ਮਨੋਂ ਧਨੋਂ ਸੰਗਤਾਂ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਜਿਨ੍ਹਾਂ ਨੇ ਇੰਨੀ ਵਧੀਆ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਸੋ ਸਤਿ ਸੰਗਤ ਜੀ, ਇਹ ਸਨ ਬਹੁਤ ਹੀ ਸਤਿਕਾਰਯੋਗ ਇਸ ਸਥਾਨ ਦੇ ਹਜ਼ੂਰੀ ਕਥਾਵਾਚਕ ਗਿਆਨੀ ਰਮਨਦੀਪ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਦੇ ਇਤਿਹਾਸ ਤੋਂ ਜਾਣੂ ਕਰਵਾਇਆ। ਸਤਿ ਸੰਗਤ ਜੀ, ਸਾਡੇ ਨਾਲ ਇਸ ਸਮੇਂ ਹਾਜ਼ਰ ਨੇ ਜਿਹੜੇ ਪਰਿਵਾਰ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਕੁੱਲ ਲੋਕਾਈ ਦੇ ਗੁਰੂ ਸਨ, ਉਹਨਾਂ ਦੇ ਪਾਵਨ ਚਰਨ ਨੂੰ ਛੋਹ ਜਿਹੜੇ ਖੜਾਵਾਂ ਸਾਹਿਬ ਸੀ ਆ, ਉਹਨਾਂ ਦੀ ਸੇਵਾਵਾਂ ਨਿਭਾ ਰਹੇ ਨੇ। ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦਾ ਫਰਮਾਨ ਹੈ, ਆਪਣੀ ਸੇਵਾ ਆਪੇ ਲਾਹੇ, ਆਪੇ ਨਾਮ ਜਪਾਵੇ।
ਬਿਲਕੁਲ ਸਹੀ ਗੱਲ ਹੈ।
ਜਿਸ ਪਰਿਵਾਰ ਤੇ, ਜਿਸ ਇਨਸਾਨ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਇਹ ਸੇਵਾ ਪ੍ਰਾਪਤ ਹੁੰਦੀ ਹੈ।
ਹਾਂਜੀ।
ਤੇ ਤੁਹਾਡੇ, ਮੈਂ ਕਹੂੰਗਾ ਵੀ ਤੁਹਾਡੇ ਪਰਿਵਾਰ ਦੇ ਬੜੇ ਉੱਤਮ ਕਰਮ ਨੇ, ਇਹ ਸੇਵਾ ਆਪ ਨੂੰ ਕਿਵੇਂ ਪ੍ਰਾਪਤ ਹੋਈ?
ਸਾਡਾ ਪਿੰਡ ਜਿਹੜਾ ਪਿੱਛੋਂ ਛੀਂਟਾ ਵਾਲਾ ਜੀ।
ਜੀ।
ਹੁਣ ਅਸੀਂ ਨਾਭੇ ਰਹਿੰਦੇ ਹਾਂ। ਜਿਹੜਾ ਛੀਂਟਾ ਵਾਲੇ ਪੁਰਾਣੇ ਪਿੰਡ ਦਾ ਨਾਂ ਸੀ ਮਨਸੂਰਪੁਰ ਜੀ।
ਜੀ।
ਉੱਥੇ 1500 ਈਸਵੀ ਦੇ ਕਰੀਬ ਸ੍ਰੀ ਗੁਰੂ ਨਾਨਕ ਦੇਵ ਜੀ, ਉਜਾੜੇ ਖੱਤਰੀਆਂ ਦਾ ਘਰ ਤੇ ਸਾਡਾ ਸਾਂਝਾ ਘਰ ਹੁੰਦਾ ਸੀਗਾ, ਉੱਥੇ 17 ਦਿਨ ਆ ਕੇ ਰਹੇ।
ਜੀ।
ਉਹ 17 ਦਿਨ ਜਦੋਂ ਰਹੇ ਨੇ, ਸਾਡੇ ਘਰ ਹੀ ਉਹਨਾਂ ਨੇ ਖਾਣਾ ਪੀਣਾ ਖਾਧਾ, ਸਾਡੇ ਘਰ ਹੀ ਉਹਨਾਂ ਨੇ ਮਤਲਬ ਰਿਹਾਇਸ਼ ਕੀਤੀ।
ਜੀ।
ਸਾਡੇ ਘਰੇ ਉਸ ਟਾਈਮ ਕੋਈ ਬੱਚਾ ਪੈਦਾ ਹੋਇਆ ਸੀ।
ਜੀ।
ਤੇ ਉਦੋਂ ਉਹਨਾਂ ਨੂੰ ਕਹਿਣ ਆਏ ਪਿੰਡ ਦੇ ਪਤਵੰਤੇ ਬੰਦੇ ਵੀ ਇਹਨਾਂ ਦੇ ਸੂਤਕ ਪਾਤਕ ਵਾਲਾ ਘਰ ਹੈ, ਵੀ ਤੁਸੀਂ ਬਾਬਾ ਜੀ ਇਹਨਾਂ ਦੇ ਘਰੇ ਨਾ ਰਹੋ, ਤੁਸੀਂ ਸਾਡੇ ਘਰੇ ਆ ਕੇ ਖਾਣਾ ਖਾਓ, ਇਹਨਾਂ ਦੇ ਘਰੇ ਤਾਂ ਤੁਸੀਂ ਭ੍ਰਿਸ਼ਟ ਜਾਓਗੇ।
ਜੀ।
ਬਾਬਾ ਜੀ ਨੇ ਫਿਰ ਉੱਥੇ ਸੂਤਕ ਪਾਤਕ ਵਾਲਾ ਜਿਹੜਾ ਉਚਾਰਨ ਕੀਤਾ ਸੀ।
ਮੰਨੀਐ ਸਭ ਤੈ ਸੂਤਕ।
ਹਾਂਜੀ। ਇਹ ਉਦੋਂ ਛੀਂਟਾ ਵਾਲੇ ਮਨਸੂਰਪੁਰ ਦੇ ਵਿੱਚ ਹੀ ਉਚਾਰਨ ਕੀਤਾ ਹੋਇਆ ਜੀ।
ਜੀ।
ਉਸ ਤੋਂ ਬਾਅਦ ਜਿਹੜੇ ਉਜਾੜੇ ਖੱਤਰੀ ਸੀ, ਉਹਨਾਂ ਨੂੰ ਬਾਬਾ ਜੀ ਜਾਂਦੇ ਹੋਏ ਖੜਾਵਾਂ ਦੇ ਗਏ ਆਪਣੀਆਂ। ਉਹਨਾਂ ਨੂੰ ਇੱਕ ਮੁਸਲਮਾਨ ਨੇ ਨਵਾਂ ਬਣਾ ਕੇ ਦੇ ਤਾ ਜੋੜਾ।
ਜਿਹੜਾ ਪੁਰਾਣਾ ਜੋੜਾ ਸੀ ਉਹ ਸਾਨੂੰ ਉਜਾੜੇ ਖੱਤਰੀਆਂ ਤੋਂ ਸਾਨੂੰ ਬਾਬਾ ਜੀ।
ਜਿਹੜਾ ਇਤਿਹਾਸ ਦੇ ਵਿੱਚ ਆਉਂਦਾ ਵੀ ਬ੍ਰਹਮ ਭੋਜ ਕੀਤਾ, ਉਹ ਆਪ ਜੀ ਦੇ
ਸਾਡੇ ਘਰ, ਹਾਂ, ਸਾਡੇ ਘਰ ਕੀਤਾ ਸੀ, ਸਾਡੇ ਪੰਡਤਾਂ ਦੇ ਘਰ ਹੀ ਉਹ ਬੱਚਾ ਪੈਦਾ ਹੋਇਆ ਸੀ।
ਠੀਕ ਹੈ ਜੀ।
ਸਾਡੇ ਪਰਿਵਾਰ ਦੇ ਵਿੱਚ ਹੀ ਸੀਗਾ, ਗੁੜੀਆ ਪੈਦਾ ਹੋਈ ਸੀ ਕੋਈ।
ਠੀਕ ਹੈ ਜੀ।
ਉਹਦਾ ਬ੍ਰਹਮ ਭੋਜ ਬਾਬਾ ਜੀ ਨੇ ਕੀਤਾ, ਸਾਡੇ ਘਰ ਹੀ ਰਹੇ, ਗਏ ਨਹੀਂ ਹੈਗੇ।
ਉਹ ਤੋਂ ਬਾਅਦ ਫਿਰ ਸੇਵਾ ਤੁਹਾਨੂੰ ਕਿਵੇਂ ਪ੍ਰਾਪਤ ਹੁੰਦੀ ਹੈ ਖੜਾਵਾਂ ਦੀ ਉਹ?
1935 ਤੋਂ 1940 ਦੇ ਦਰਮਿਆਨ ਜੀ ਜਿਹੜੇ ਉਜਾੜੇ ਖੱਤਰੀ ਸੀ ਨਾ ਜੀ, ਉਹ ਛੀਂਟਾ ਵਾਲੇ ਤੋਂ ਪਲਾਇਨ ਕਰਕੇ ਪਟਿਆਲੇ ਚਲੇ ਗਏ।
ਜੀ।
ਉਹਨਾਂ ਦਾ ਹੁਣ ਵੀ ਉੱਥੇ ਅਚਾਰ ਦਾ ਕਾਰੋਬਾਰ ਹੈ, ਫੈਕਟਰੀ ਲੱਗੀ ਹੋਈ ਹੈ।
ਠੀਕ ਹੈ ਜੀ।
ਉਹ ਜਾਂਦੇ ਹੋਏ ਜਿਹੜਾ ਘਰ ਸੀਗਾ ਉਹ ਵੀ ਸਾਨੂੰ ਦਾਨ ਕਰ ਗਏ ਐਜ ਜਜਮਾਨ, ਕਿਉਂਕਿ ਉਹ ਸਾਡੇ ਜਜਮਾਨ ਸੀ, ਅਸੀਂ ਉਹਨਾਂ ਦੇ ਪੁਰੋਹਿਤ ਸੀਗੇ।
ਜੀ।
ਤੇ ਜਿਹੜੀਆਂ ਖੜਾਵਾਂ ਸੀ ਉਹ ਸਾਨੂੰ ਦੱਸ ਕੇ ਵਗ ਗਏ ਵੀ ਇਹ ਆਪਾਂ ਨੂੰ ਸਾਂਝੀਆਂ ਮਿਲੀਆਂ ਨੇ।
ਠੀਕ ਹੈ।
ਵੀ ਸਾਤੋਂ ਇਹਨਾਂ ਦੀ ਸੰਭਾਲ ਹੋਣੀ ਨਹੀਂ ਪਟਿਆਲੇ ਜਾ ਕੇ, ਛੋਟਾ ਘਰ ਹੈ, ਵੀ ਤੁਸੀਂ ਇਹਨਾਂ ਦੀ ਜਿੰਨੀ ਵੀ ਰਹਿਤ ਮਰਿਆਦਾ ਅਨੁਸਾਰ ਹੁੰਦੀ ਹੈ ਸੇਵਾ ਪਾਣੀ ਕਰੋ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੇ ਪੜਦਾਦਾ ਜੀ ਨੂੰ ਇਹ ਖੜਾਵਾਂ ਦੇ ਗਏ 1940 ਦੇ ਕਰੀਬ ਦੇ ਵਿੱਚ।
ਜੀ।
ਉਸ ਤੋਂ ਮੇਰੇ ਬਾਅਦ ਚ ਦਾਦਾ ਜੀ ਨੇ ਸੇਵਾ ਕੀਤੀ, ਫਿਰ ਮੇਰੇ ਮੰਮੀ ਡੈਡੀ ਨੇ ਕੀਤੀ, ਹੁਣ ਮੇਰੇ ਕੋਲ ਨੇ ਨਾਭੇ।
ਠੀਕ ਹੈ ਜੀ। ਮਤਲਬ 1940 ਤੋਂ ਤੁਸੀਂ ਲਗਾਤਾਰ ਸੇਵਾ ਕਰ ਰਹੇ ਹੋ।
ਲਗਾਤਾਰ ਸੇਵਾ ਕਰਦੇ ਆ ਰਹੇ ਹਾਂ।
ਇਹ ਫਿਰ ਜਿਵੇਂ ਕਈ ਵਾਰ ਕੋਈ ਭਾਵਨਾ ਵਾਲੀ ਸੰਗਤ ਆਉਂਦੀ ਹੈ ਕੋਈ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਤੁਸੀਂ ਦਰਸ਼ਨ ਕਰਾਉਣੇ ਖੁੱਲ੍ਹੇ?
ਸਾਡੇ ਕੋਲ ਨਾ ਜੀ ਮਹੀਨੇ 'ਚ 10 ਤੋਂ 20 ਬੰਦੇ ਦਰਸ਼ਨ ਕਰਨ ਵਾਲੇ ਆਉਂਦੇ ਰਹਿੰਦੇ ਆ। ਫੋਨ ਤੇ ਸਾਡਾ ਕੰਟੈਕਟ ਹੋ ਜਾਂਦਾ। ਜਦੋਂ ਛੀਂਟਾ ਵਾਲੇ ਗੁਰਦੁਆਰਾ ਸਾਹਿਬ ਜਾਂਦਾ ਬੰਦਾ, ਅਗਲੇ ਪੁੱਛਦੇ ਆ ਵੀ ਖੜਾਵਾਂ ਕਿੱਥੇ ਨੇ, ਅਗਲੇ ਕਹਿੰਦਾ ਨਾਭੇ ਆ ਜੀ, ਤਾਂ ਸਾਡੇ ਨਾਲ ਕੰਟੈਕਟ ਹੋ ਜਾਂਦਾ, ਅਸੀਂ ਉਹਨਾਂ ਨੂੰ ਟਾਈਮ ਦੇ ਕੇ ਦਰਸ਼ਨ ਕਰਾ ਕੇ ਭੇਜੀਦਾ।
ਜੀ।
ਅੱਜ ਤੱਕ ਕਿਸੇ ਨੂੰ ਨਿਰਾਸ਼ ਨਹੀਂ ਭੇਜਿਆ ਜੀ।
ਕੋਈ ਮਤਲਬ ਤੁਸੀਂ ਸੰਗਤਾਂ ਤੋਂ ਕੋਈ ਭੇਟਾ ਵਗੈਰਾ ਜਾਂ
ਨਹੀਂ ਜੀ, ਬਿਲਕੁਲ ਅੱਜ ਤੱਕ ਕੋਈ ਭੇਟਾ ਨਹੀਂ ਲਈ ਹੈਗੀ। 1 ਰੁਪਈਏ ਦਾ ਕੋਈ ਪ੍ਰਸ਼ਾਦ ਨਹੀਂ ਚੜਾਉਂਦੇ, ਕੋਈ ਵਹਿਮ 'ਚ ਨਹੀਂ ਪਾਉਂਦੇ। ਅਸੀਂ ਦਰਸ਼ਨ ਕਰਾਈਦਾ, ਅਗਲਾ ਪਾਠ ਕਰਦਾ, ਦਰਸ਼ਨ ਕਰਕੇ ਚਲੇ ਜਾਂਦਾ ਜੀ।
ਮਤਲਬ ਪੂਰੀ ਮਾਨ ਮਰਿਆਦਾ ਨਾਲ?
ਪੂਰੀ ਮਾਨ ਮਰਿਆਦਾ ਨਾਲ ਬਣਾਇਆ ਵਾ ਜੀ ਉਹਨਾਂ ਦਾ ਸਥਾਨ। ਉਸ ਸਥਾਨ ਦੇ ਵਿੱਚ ਉਹਨਾਂ ਨੂੰ ਬਣਾ ਕੇ ਬਾਕਸ ਪੂਰਾ ਐਨ ਬੰਦ ਰੱਖਿਆ ਹੋਵੇ ਵੀ ਹੱਥ ਨਾ ਲੱਗਣ, ਮੈਲੇ ਹੱਥ ਨਾ ਲੱਗਣ, ਮੈਲਾ ਕੋਈ ਚੀਜ਼ ਨਾ ਲੱਗੇ।
ਠੀਕ ਹੈ ਜੀ। ਸੋ ਸਾਧ ਸੰਗਤ ਜੀ, ਇਹ ਸਨ ਸ਼੍ਰੀ ਰਾਜਕੁਮਾਰ ਜੀ, ਜਿਹੜੇ ਲਗਾਤਾਰ ਇਹ ਸੇਵਾਵਾਂ ਨਿਭਾ ਰਹੇ ਨੇ। ਸੋ ਮੈਨੂੰ ਗੁਰਮੁਖ ਸਿੰਘ ਭੋਜੋ ਮਾਜਰੀ ਨੂੰ ਦਿਓ ਇਜਾਜ਼ਤ। ਤੁਸੀਂ ਜੁੜੇ ਰਹੋ ਚੈਨਲ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।